ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਜ਼ਬਾਤੀ ਜ਼ਿੰਦਗੀ ਸਟੋਰੀਜ਼ 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹਾਜ਼ਰ ਹਾਂ ਨਵੀਂ ਕਹਾਣੀ ਦੇ ਨਾਲ ਤੇ ਪੂਰੀ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਬਹੁਤ ਪਸੰਦ ਆਵੇਗੀ। ਮੇਰੀ ਮਾਂ ਸਿੰਗਲ ਮਦਰ ਹੈ। ਮੈਂ ਬਚਪਨ ਤੋਂ ਅੱਜ ਤੱਕ ਵੀਹ ਸਾਲ ਦੀ ਉਮਰ ਤੱਕ ਕੇਵਲ ਉਹਨਾਂ ਨੂੰ ਹੀ ਦੇਖਿਆ ਤੇ ਜਾਣਿਆ। ਉਹ ਇੱਕ ਚੁਸਤ, ਫੁਰਤੀਲੀ, ਸੁੰਦਰ, ਆਧੁਨਿਕ, ਸਿਧਾਂਤਵਾਦੀ ਤੇ ਹਿੰਮਤੀ ਔਰਤ ਦੇ ਰੂਪ ਵਿੱਚ ਮੇਰੇ ਮਨ ਵਿੱਚ ਵਸੀ ਸੀ। ਮੇਰੇ ਲਈ ਮਾਂ ਸ਼ਬਦ ਪੂਰੀ ਦੁਨੀਆ ਸੀ। ਉਹਨਾਂ ਨੇ ਮੈਨੂੰ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦਿੱਤੀ। ਅਸਲ ਵਿੱਚ ਕਮੀ ਸੀ ਹੀ ਨਹੀਂ। ਮਾਡਰਨ ਸੁੱਖ ਸੁਵਿਧਾਵਾਂ ਨਾਲ ਸਜਿਆ ਫਲੈਟ ਜਿਸ ਵਿੱਚ ਤਿੰਨ ਕਮਰੇ ਸੀ। ਮਾਂ ਦੀ ਚੰਗੀ ਸੈਲਰੀ ਸੀ। ਉਹ ਇੱਕ ਸਰਕਾਰੀ ਸਕੂਲ ਵਿੱਚ ਟੀਚਰ ਸੀ। ਮੇਰੇ ਪਾਲਣ ਪੋਸ਼ਣ ਦੇ ਲਈ ਮੇਰੇ ਬਾਪ ਤੋਂ ਵੀ ਸਾਨੂੰ ਚੰਗਾ ਪੈਸਾ ਮਿਲਦਾ ਸੀ। ਉਹਨਾਂ ਨੇ ਮੇਰੀ ਮਾਂ ਨੂੰ ਉਸ ਸਮੇਂ ਛੱਡ ਦਿੱਤਾ ਸੀ ਜਦੋਂ ਮੈਂ ਤਿੰਨ ਸਾਲ ਦਾ ਸੀ। ਉਸ ਦੀ ਇੱਕ ਬੇਹੱਦ ਧੁੰਦਲੀ ਜਿਹੀ ਤਸਵੀਰ ਮੇਰੇ ਦਿਮਾਗ ਵਿੱਚ ਸੀ। ਇੱਕ ਪਤਲਾ ਲੰਬਾ ਜਿਹਾ ਵਿਅਕਤੀ। ਜੱਸ, ਨਾਸ਼ਤਾ ਵਗੈਰਾ ਸਭ ਬਣਾ ਦਿੱਤਾ, ਨਾਸ਼ਤਾ ਕਰਕੇ ਕੋਚਿੰਗ ਚਲਾ ਜਾਈਂ, ਉੱਥੋਂ ਆ ਕੇ ਖਾਣਾ ਖਾ ਕੇ ਆਰਾਮ ਕਰੀਂ, ਘਰੇ ਹੀ ਰਹੀਂ, ਮੈਂ ਥੋੜਾ ਲੇਟ ਹੋ ਜਾਵਾਂਗੀ। ਕਦੋਂ ਤੱਕ ਆਉਂਗੇ ਤੁਸੀਂ? ਨੌ ਵਜੇ ਤੱਕ ਆ ਜਾਵਾਂਗੀ। ਤੂੰ ਕਿਤੇ ਘੁੰਮਣ ਨਾ ਚਲਾ ਜਾਈਂ। ਮੰਮੀ ਕੋਲ ਆਈ। ਦੇਖ ਜੱਸ, ਤੂੰ ਗ੍ਰੈਜੂਏਸ਼ਨ ਪੂਰੀ ਕਰਕੇ ਨੌਕਰੀ ਦੇ ਲਈ ਮਿਹਨਤ ਜ਼ਰੂਰ ਕਰੀਂ। ਮੰਮੀ, ਨੌਕਰੀ ਕਿਤੇ ਧਰੀ ਪਈ ਆ? ਮੈਂ ਹੱਸਿਆ। ਤੈਨੂੰ ਸਖਤ ਮਿਹਨਤ ਕਰਨੀ ਪਵੇਗੀ, ਆਤਮ ਨਿਰਭਰ ਹੋਣਾ ਪਵੇਗਾ। ਮੇਰੇ ਕੋਲ ਇੰਨਾ ਸਮਾਂ ਨਹੀਂ ਹੈ ਕਿ ਮੈਂ ਤੇਰੇ ਲਈ ਲੰਬਾ ਇੰਤਜ਼ਾਰ ਕਰਾਂ। ਤੁਸੀਂ ਮੇਰੇ ਲਈ ਇੰਤਜ਼ਾਰ ਕਰਨਾ ਮੰਮੀ, ਹਜੇ ਤਾਂ ਮੈਂ ਕੇਵਲ ਵੀਹ ਸਾਲ ਦਾ ਹਾਂ। ਮੇਰੇ ਕੋਲ ਬਹਿਸ ਦੇ ਲਈ ਸਮਾਂ ਨਹੀਂ ਹੈ। ਦੋ ਮਹੀਨਿਆਂ ਬਾਅਦ ਤੂੰ ਇੱਕੀ ਸਾਲ ਦਾ ਹੋ ਜਾਵੇਂਗਾ। ਤੇਰੀ ਨੌਕਰੀ, ਤੇਰਾ ਵਿਆਹ, ਬਸ ਮੈਂ ਕੇਵਲ ਦੋ ਹੀ ਗੱਲਾਂ ਸੋਚਦੀ ਹਾਂ। ਪਿਛਲੇ ਵੀਹ ਸਾਲਾਂ ਤੋਂ ਬਿਲਕੁਲ ਇਕੱਲੀ ਮੈਂ ਕਿਸ ਤਰ੍ਹਾਂ ਇੱਕ ਦੁੱਧ ਪੀਂਦੇ ਬੱਚੇ ਨੂੰ ਲੈ ਕੇ ਇਸ ਸੰਸਾਰ ਵਿੱਚ ਸੰਘਰਸ਼ ਕਰਦੀ ਰਹੀ ਹਾਂ, ਇਹ ਕੇਵਲ ਮੈਂ ਹੀ ਜਾਣਦੀ ਹਾਂ। ਤਲਾਕ ਤੋਂ ਬਾਅਦ ਤੇਰੇ ਬਾਪ ਤੋਂ ਤੇਰੇ ਲਈ ਕੋਈ ਉਮੀਦ ਕਰਨਾ ਬੇਕਾਰ ਹੈ। ਮੰਮੀ ਦਾ ਮਨ ਭਰ ਗਿਆ ਸੀ ਤੇ ਮੈਂ ਸੁਚੇਤ ਹੋ ਗਿਆ। ਮੈਂ ਤੁਹਾਡੇ ਹਾਲਾਤਾਂ ਤੋਂ ਭਲੀ ਭਾਂਤ ਜਾਣੂ ਹਾਂ ਮੰਮੀ। ਤੁਸੀਂ ਜਿਵੇਂ ਕਹੋਗੇ ਮੈਂ ਉਸੇ ਤਰ੍ਹਾਂ ਹੀ ਕਰਾਂਗਾ, ਤੁਹਾਡਾ ਸਹਾਰਾ ਬਣਾਂਗਾ। ਤੂੰ ਆਪਣੀ ਸਹਾਇਤਾ ਕਰ ਬੇਟਾ, ਮੇਰੀ ਨਹੀਂ। ਉਹ ਹਲਕਾ ਜਿਹਾ ਬੁੜਬੁੜਾਈ ਤੇ ਬੈਗ ਚੁੱਕ ਕੇ ਬਾਹਰ ਨਿਕਲ ਗਈ। ਮਿਸਿਸ ਰੋਜ਼ੀ ਕੱਕੜ, ਮੇਰੀ ਮਾਂ, ਅੱਜ ਵੀ ਨੌਜਵਾਨ ਤੇ ਮਾਡਰਨ ਹੈ। ਚੰਗੇ ਪੱਛਮੀ ਲਿਬਾਸ, ਮੇਕਅਪ ਤੇ ਲੇਟੈਸਟ ਹੇਅਰ ਕੱਟ ਵਿੱਚ ਉਹ ਬੇਹੱਦ ਸੁੰਦਰ ਲੱਗਦੀ ਹੈ। ਜੇਕਰ ਉਹਨਾਂ ਨੇ ਜੀਵਨ ਸਾਥੀ ਦੇ ਰੂਪ ਵਿੱਚ ਕਿਸੇ ਨੂੰ ਪਸੰਦ ਕਰ ਲਿਆ ਤਾਂ ਮੈਂ ਕਦੇ ਉਹਨਾਂ ਦੇ ਰਾਹ ਵਿੱਚ ਰੋੜਾ ਨਹੀਂ ਬਣਾਂਗਾ। ਔਰਤ ਦਾ ਆਪਣਾ ਇੱਕ ਵਿਅਕਤੀਗਤ ਜੀਵਨ ਹੈ ਜਿਸ ਨੂੰ ਉਹ ਹਰ ਕਿਸੇ ਨਾਲ ਨਹੀਂ ਵੰਡਦੀ ਹੈ।
ਮੈਂ ਸੋਚਿਆ ਤੇ ਮੈਨੂੰ ਲੱਗਿਆ ਕਿ ਹੁਣ ਮੈਂ ਵੱਡਾ ਹੋ ਗਿਆ। ਮੈਂ ਉੱਠ ਕੇ ਆਪਣੇ ਕੰਮਕਾਜ ਵਿੱਚ ਬਿਜ਼ੀ ਹੋ ਗਿਆ। ਰਾਤ ਨੂੰ ਮੰਮੀ ਦੇਰ ਨਾਲ ਘਰ ਵਾਪਸ ਆਈ। ਹੇਠਾਂ ਉਹਨਾਂ ਦੇ ਹੱਸਣ ਦੀ ਆਵਾਜ਼ ਆ ਰਹੀ ਸੀ। ਮੈਂ ਝਾਕ ਕੇ ਵੇਖਿਆ, ਉਹ ਪ੍ਰਤਾਪ ਅੰਕਲ ਦੇ ਨਾਲ ਖੜੀ ਸੀ। ਬਹੁਤ ਦਿਨਾਂ ਬਾਅਦ ਉਹਨਾਂ ਨੂੰ ਇੰਨਾ ਖੁਸ਼ ਤੇ ਬੇਫਿਕਰ ਦੇਖਿਆ। ਪ੍ਰਤਾਪ ਅੰਕਲ ਉਹਨਾਂ ਨੂੰ ਆਪਣੀ ਕਾਰ ਰਾਹੀਂ ਛੱਡ ਕੇ ਚਲੇ ਗਏ। ਉਹ ਮੰਮੀ ਦੇ ਚੰਗੇ ਦੋਸਤ ਸੀ। ਜੇਕਰ ਉਹ ਦੋਨੋਂ ਇਕੱਠੇ ਜੀਵਨ ਬਿਤਾਉਂਦੇ ਆ ਤਾਂ ਮੈਨੂੰ ਕੋਈ ਪ੍ਰੋਬਲਮ ਨਹੀਂ ਸੀ। ਮੰਮੀ ਕਿਉਂ ਇੱਕ ਅਜਿਹੇ ਵਿਅਕਤੀ ਦੇ ਲਈ ਪੂਰੀ ਉਮਰ ਇਕੱਲੀ ਰਹੀ ਜੋ ਉਹਨਾਂ ਨੂੰ ਅੱਧ ਵਿਚਕਾਰ ਛੱਡ ਗਿਆ? ਮੈਂ ਸੋਚਿਆ ਤੇ ਲਾਪਰਵਾਹੀ ਨਾਲ ਆਪਣੇ ਮੋਢਿਆਂ ਨੂੰ ਝੰਜੋੜਿਆ। ਮੰਮੀ ਅੰਦਰ ਆ ਗਏ ਸੀ। ਜੱਸ, ਕਿਵੇਂ ਰਿਹਾ ਦਿਨ? ਉਹਨਾਂ ਨੇ ਮੈਨੂੰ ਜੱਫੀ ਪਾ ਲਈ। ਚੰਗਾ ਸੀ, ਤੁਸੀਂ ਦੱਸੋ? ਠੀਕ ਠਾਕ ਸੀ। ਬਈ ਇਹ ਤੂੰ ਕੀ ਕਰ ਰਿਹਾ? ਤੁਹਾਡੀ ਮੁਸ਼ਕਲ ਆਸਾਨ ਕਰ ਰਿਹਾ ਮੰਮੀ। ਦੇਖੋ, ਮੈਂ ਚਾਵਲ ਬਣਾਏ ਆ, ਨਾਲ ਹੀ ਰਾਇਤਾ ਵੀ। ਬਈ ਵਾਹ, ਮੇਰਾ ਪੁੱਤਰ ਕਿੰਨਾ ਸਮਝਦਾਰ ਹੋ ਗਿਆ। ਪਰ ਮੈਂ ਤਾਂ ਖਾਣਾ ਖਾ ਕੇ ਆਈ ਹਾਂ। ਓਹ, ਪਰ ਤੁਸੀਂ ਦੱਸਿਆ ਹੀ ਨਹੀਂ। ਮੈਂ ਨਿਰਉਤਸ਼ਾਹਿਤ ਹੋ ਗਿਆ। ਸੌਰੀ ਬੇਟਾ, ਪਰ ਕੋਈ ਗੱਲ ਨਹੀਂ, ਮੈਂ ਕੱਲ੍ਹ ਇਸ ਨੂੰ ਖਾ ਲਵਾਂਗੀ। ਮੈਂ ਇਕੱਲੇ ਖਾਣਾ ਖਾਂਦੇ ਹੋਏ ਗੁਣਗੁਣਾਉਂਦੇ ਤੇ ਖੁਸ਼ ਮੰਮੀ ਨੂੰ ਦੇਖਦਾ ਰਿਹਾ। ਮੰਮੀ ਪ੍ਰਤਾਪ ਅੰਕਲ ਦੇ ਨਾਲ ਘੁੰਮ ਕੇ ਵਾਪਸ ਆਉਣ ਤੋਂ ਬਾਅਦ ਖੁਸ਼ ਰਹਿੰਦੀ ਸੀ। ਮੇਰੇ ਲਈ ਮੰਮੀ ਕਿਉਂ ਇਕੱਲੀ ਰਹੇ? ਉਹਨਾਂ ਨੂੰ ਵੀ ਖੁਸ਼ ਰਹਿਣ, ਸਜਣ, ਸੰਵਰਨ ਤੇ ਜ਼ਿੰਦਗੀ ਦੇ ਬਾਕੀ ਆਨੰਦਾਂ ਦਾ ਭਾਗੀਦਾਰ ਹੋਣ ਦਾ ਪੂਰਾ ਹੱਕ ਆ। ਕਿਉਂ ਇੱਕ ਇਕੱਲੀ ਔਰਤ ਨੂੰ ਬੱਚਿਆਂ ਤੇ ਪਰਿਵਾਰ ਦੇ ਕਾਰਨ ਆਪਣੀ ਵਿਅਕਤੀਗਤ ਖੁਸ਼ੀ ਨਾਲ ਸਮਝੌਤਾ ਕਰਨਾ ਪੈਂਦਾ? ਹਰ ਵਕਤ ਉਸ ਤੋਂ ਹੀ ਕਿਉਂ ਇੱਕ ਤਿਆਗੀ ਨਾਰੀ ਬਣਨ ਦੀ ਉਮੀਦ ਕੀਤੀ ਜਾਂਦੀ ਹੈ? ਮੈਂ ਮੰਮੀ ਦੇ ਬਾਰੇ ਵਿੱਚ ਅਕਸਰ ਸੋਚਦਾ ਕਿ ਕਿਸ ਤਰ੍ਹਾਂ ਉਹਨਾਂ ਨੂੰ ਇੱਕ ਬਿਹਤਰੀਨ ਜ਼ਿੰਦਗੀ ਦਿੱਤੀ ਜਾ ਸਕੇ, ਜਦਕਿ ਉਹ ਕਿਸੇ ਵੀ ਤਰ੍ਹਾਂ ਨਾਲ ਪੀੜਤ ਜਾਂ ਦੁਖੀ ਨਹੀਂ ਸੀ। ਆਰਥਿਕ ਤੌਰ ਤੇ ਵੀ ਉਹ ਸਮਰੱਥ ਸੀ, ਮਨਮਰਜ਼ੀ ਦੀ ਮਾਲਕ ਸੀ। ਮੰਮੀ ਨੇ ਵੀ ਕਈ ਤਰ੍ਹਾਂ ਦੇ ਕਿੱਟੀ, ਕਲੱਬ, ਸਮਾਜਿਕ ਸੰਸਥਾਵਾਂ ਨਾਲ ਖੁਦ ਨੂੰ ਜੋੜ ਰੱਖਿਆ ਸੀ ਤੇ ਉਹ ਬਹੁਤ ਬੋਲਡ ਸੀ। ਪ੍ਰਤਾਪ ਅੰਕਲ ਦੇ ਨਾਲ ਬਿਨਾਂ ਕਿਸੇ ਸੰਕੋਚ ਦੇ ਘੁੰਮਦੀ ਫਿਰਦੀ ਸੀ, ਪਰ ਫਿਰ ਵੀ ਉਹ ਇਕੱਲੀ ਸੀ। ਇੱਕ ਦਿਨ ਉਹਨਾਂ ਦਾ ਮੂਡ ਚੰਗਾ ਦੇਖ ਕੇ ਮੈਂ ਕਿਹਾ, ਮੰਮੀ, ਤੁਸੀਂ ਇਕੱਲੇ ਹੀ ਸਾਰੇ ਫਰਜ਼ ਨਿਭਾਉਂਦੇ ਰਹੇ ਹੋ। ਕੀ ਅਜਿਹਾ ਸੰਭਵ ਨਹੀਂ ਕਿ ਤੁਸੀਂ ਇੱਕ ਤੋਂ ਦੋ ਹੋ ਜਾਓ? ਇਹ ਤੂੰ ਕੀ ਕਹਿ ਰਿਹਾ? ਉਹ ਚੌਂਕ ਗਏ। ਕਿਉਂ, ਇਸ ਵਿੱਚ ਕਿਹੜੀ ਸ਼ਰਮ? ਜੇਕਰ ਮਰਦ ਤਲਾਕ ਤੋਂ ਬਾਅਦ ਦੂਸਰਾ ਵਿਆਹ ਕਰਨ ਲਈ ਆਜ਼ਾਦ ਹੈ ਤਾਂ ਔਰਤ ਕਿਉਂ ਨਹੀਂ? ਮੰਮੀ ਕੁਝ ਦੇਰ ਮੈਨੂੰ ਨਜ਼ਰਾਂ ਨਾਲ ਤੋਲਦੀ ਰਹੀ, ਫਿਰ ਬੋਲੀ, ਤੂੰ ਪ੍ਰਤਾਪ ਦੇ ਬਾਰੇ ਤਾਂ ਨਹੀਂ ਗੱਲ ਕਰ ਰਿਹਾ? ਮੈਂ ਕਿਸੇ ਦੇ ਬਾਰੇ ਨਹੀਂ ਕਹਿ ਰਿਹਾ ਸੀ, ਮੈਂ ਤੁਹਾਡੇ ਇਕੱਲੇਪਨ ਦੇ ਸਾਥੀ ਦੀ ਗੱਲ ਕਰ ਰਿਹਾ ਸੀ।
ਤੂੰ ਵੱਡਾ ਹੋ ਗਿਆ, ਆਪਣੇ ਢੰਗ ਨਾਲ ਸੋਚਦਾ, ਪਰ ਬੇਟਾ ਇਸ ਦੁਨੀਆ ਵਿੱਚ ਹਰ ਕਿਸੇ ਨੂੰ ਮੁਕੰਮਲ ਜਹਾਨ ਨਹੀਂ ਮਿਲਦਾ। ਮੈਂ ਇਹੋ ਜਿਹੀ ਹਾਂ, ਠੀਕ ਆ, ਪਰ ਕਿਉਂ? ਤੁਸੀਂ ਦੋਨੋਂ ਇੱਕ ਦੂਸਰੇ ਨੂੰ ਪਸੰਦ ਕਰਦੇ ਹੋ ਤਾਂ ਵਿਆਹ ਕਿਉਂ ਨਹੀਂ ਕਰ ਸਕਦੇ? ਜੱਸ, ਤੈਨੂੰ ਛੇਤੀ ਤੋਂ ਛੇਤੀ ਆਪਣੇ ਪੈਰਾਂ ਤੇ ਖੜ੍ਹੇ ਹੋਣ ਬਾਰੇ ਸੋਚਣਾ ਚਾਹੀਦਾ। ਮੇਰੀ ਚਿੰਤਾ ਨਾ ਕਰ। ਪਰ ਕਿਉਂ? ਦੱਸੋ ਨਾ ਮੰਮੀ। ਮੰਮੀ ਕੁਝ ਪਲ ਅਜੀਬ ਨਜ਼ਰਾਂ ਨਾਲ ਮੈਨੂੰ ਤੱਕਦੀ ਰਹੀ, ਫਿਰ ਬੋਲੀ, ਜੇਕਰ ਮੈਂ ਦੂਸਰਾ ਵਿਆਹ ਕਰ ਲਵਾਂ ਤਾਂ ਮੈਨੂੰ ਇਸ ਘਰ ਵਿੱਚੋਂ ਬੇਦਖਲ ਕਰ ਦਿੱਤਾ ਜਾਵੇਗਾ ਤੇ ਪੰਜਾਹ ਹਜ਼ਾਰ ਰੁਪਏ ਮਹੀਨਾ ਗੁਜ਼ਾਰਾ ਭੱਤਾ ਵੀ ਨਹੀਂ ਮਿਲੇਗਾ। ਮੰਮੀ ਚੁਣੌਤੀਪੂਰਨ ਅੰਦਾਜ਼ ਵਿੱਚ ਮੇਰੇ ਚਿਹਰੇ ਦੇ ਉਤਾਰ ਚੜ੍ਹਾਵ ਨੂੰ ਭਾਂਪਦੀ ਰਹੀ, ਪਰ ਮੇਰੇ ਚੁੱਪ ਰਹਿਣ ਤੇ ਆਪਣੇ ਕੰਮਕਾਜ ਵਿੱਚ ਬਿਜ਼ੀ ਹੋ ਗਈ। ਉਸ ਦਿਨ ਤੋਂ ਬਾਅਦ ਮੰਮੀ ਮੇਰੇ ਨਾਲ ਖੁੱਲ੍ਹ ਗਈ। ਪ੍ਰਤਾਪ ਅੰਕਲ ਦੇ ਬਾਰੇ ਵਿੱਚ ਬੇਬਾਕੀ ਨਾਲ ਗੱਲਾਂ ਕਰਨ ਲੱਗੀ। ਕਦੇ-ਕਦੇ ਉਹਨਾਂ ਦੇ ਨਾਲ ਦੂਸਰੇ ਸ਼ਹਿਰ ਦੇ ਟੂਰ ਵੀ ਲਾ ਆਉਂਦੀ। ਉਹਨਾਂ ਦਾ ਸਾਡੇ ਘਰ ਵਿੱਚ ਦਖਲ ਵਧਣ ਲੱਗਾ, ਪਰ ਮੈਨੂੰ ਬੁਰਾ ਨਾ ਲੱਗਦਾ। ਮੇਰੇ ਲਈ ਮਾਂ ਦਾ ਸੁੱਖ ਸੰਤੋਖ ਹੀ ਸਭ ਤੋਂ ਵੱਡੀ ਗੱਲ ਸੀ। ਫਿਰ ਮੈਂ ਜ਼ਿਆਦਾ ਸਮਾਂ ਨਹੀਂ ਲਿਆ। ਰਾਤ ਦਿਨ ਸਖਤ ਮਿਹਨਤ ਕੀਤੀ ਤੇ ਆਪਣੇ ਟੀਚੇ ਦੀ ਪ੍ਰਾਪਤੀ ਵਿੱਚ ਜੁਟ ਗਿਆ। ਦੋਸਤਾਂ ਤੇ ਮਨੋਰੰਜਨ ਨੂੰ ਇੱਕ ਪਾਸੇ ਕੀਤਾ, ਮੌਜ ਮਸਤੀ ਤੋਂ ਇੱਕ ਨਿਸ਼ਚਿਤ ਦੂਰੀ ਬਣਾ ਲਈ ਤੇ ਆਖਰ ਮੈਂ ਸਫਲ ਹੋਇਆ। ਮੈਂ ਗ੍ਰੈਜੂਏਸ਼ਨ ਕਰਦਿਆਂ ਕੋਚਿੰਗ ਰਾਹੀਂ ਬੈਂਕਿੰਗ ਦੇ ਕਈ ਪੇਪਰ ਦਿੱਤੇ ਤੇ ਨੈਸ਼ਨਲ ਬੈਂਕ ਵਿੱਚ ਪ੍ਰੋਬੇਸ਼ਨਰੀ ਅਫਸਰ ਦੇ ਰੂਪ ਵਿੱਚ ਚੁਣਿਆ ਗਿਆ। ਮੇਰੀ ਪਹਿਲੀ ਪੋਸਟਿੰਗ ਦਿੱਲੀ ਹੋਈ। ਮੰਮੀ ਬੇਹੱਦ ਉਦਾਸ ਸੀ। ਮੇਰੀ ਪੈਕਿੰਗ ਕਰਦਿਆਂ ਕਰਦਿਆਂ ਮੈਨੂੰ ਤਰ੍ਹਾਂ ਤਰ੍ਹਾਂ ਦੇ ਨਿਰਦੇਸ਼ ਦੇ ਰਹੀ ਸੀ। ਮੈਂ ਅੱਧੀਆਂ ਗੱਲਾਂ ਸੁਣ ਰਿਹਾ ਸੀ, ਅੱਧੀਆਂ ਨਹੀਂ। ਰੋਮਾਂਚਿਤ ਸੀ, ਉਤਸ਼ਾਹ ਨਾਲ ਭਰਿਆ ਸੀ। ਆਪਣੇ ਪੈਰਾਂ ਤੇ ਖੜ੍ਹਾ ਹੋਣ ਦਾ ਆਨੰਦ ਹੀ ਕੁਝ ਹੋਰ ਸੀ। ਅੱਜ ਰਾਤ ਦੀ ਟ੍ਰੇਨ ਸੀ। ਮੰਮੀ ਵੀ ਨਾਲ ਆਉਣਾ ਚਾਹੁੰਦੀ ਸੀ, ਪਰ ਘਰ ਤੇ ਸਕੂਲ ਦਾ ਵੀ ਫਰਜ਼ ਸੀ। ਮੈਂ ਉਹਨਾਂ ਨੂੰ ਮਨ੍ਹਾ ਕਰ ਦਿੱਤਾ। ਸ਼ੁਰੂ ਵਿੱਚ ਇੱਕ ਹਫ਼ਤਾ ਹੋਟਲ ਵਿੱਚ ਰਹਿਣ ਦੀ ਯੋਜਨਾ ਸੀ। ਫਿਰ ਬੈਂਕ ਵਾਲਿਆਂ ਦੇ ਸਹਿਯੋਗ ਨਾਲ ਕਿਰਾਏ ਦਾ ਘਰ ਲੈ ਲੈਂਦਾ ਜਾਂ ਪੇਇੰਗ ਗੈਸਟ ਬਣ ਜਾਂਦਾ। ਕੁਝ ਜ਼ਰੂਰੀ ਸਮਾਨ ਖਰੀਦ ਕੇ ਘਰ ਅੰਦਰ ਗਿਆ ਤਾਂ ਮਾਂ ਦੀ ਆਵਾਜ਼ ਕੰਨਾਂ ਵਿੱਚ ਪਈ। ਉਹ ਅੰਕਲ ਨੂੰ ਕਹਿ ਰਹੀ ਸੀ, ਜਿਸ ਗੱਲੋਂ ਮੈਂ ਸਭ ਤੋਂ ਜ਼ਿਆਦਾ ਡਰੀ ਹੋਈ ਸੀ, ਉਹੀ ਸਭ ਕੁਝ ਹੋਣ ਜਾ ਰਿਹਾ। ਉਹ ਉਸੇ ਸ਼ਹਿਰ ਵਿੱਚ ਜਾ ਰਿਹਾ ਜਿੱਥੇ ਉਸ ਦਾ ਪਿਤਾ ਰਹਿੰਦਾ। ਮਿਸਿਜ਼ ਰੋਜ਼ੀ ਕੱਕੜ, ਉਸ ਨੂੰ ਕੁਝ ਪਤਾ ਨਹੀਂ ਹੈ ਕਿ ਉਹ ਕਿੱਥੇ ਰਹਿੰਦੇ ਹਨ। ਨਾ ਮੁਹੱਲੇ, ਨਾ ਹੀ ਕਲੋਨੀ ਦੀ ਜਾਣਕਾਰੀ ਹੈ। ਤੂੰ ਬੇਵਜ੍ਹਾ ਹੀ ਡਰ ਰਹੀ ਹੈ। ਫਿਰ ਵੀ ਕਿਤੇ ਕਦੇ ਉਹਨਾਂ ਨਾਲ ਮੁਲਾਕਾਤ ਹੋ ਜਾਵੇ ਤਾਂ ਪਹਿਚਾਨਣਗੇ ਕਿਵੇਂ ਇੱਕ ਦੂਜੇ ਨੂੰ? ਜੱਸ ਦੀ ਆਪਣੇ ਪਿਤਾ ਵਿੱਚ ਕੋਈ ਦਿਲਚਸਪੀ ਨਹੀਂ ਹੈ, ਨਹੀਂ ਤਾਂ ਉਹ ਤੇਰੇ ਤੋਂ ਉਸ ਦੇ ਬਾਰੇ ਪੁੱਛਦਾ ਜ਼ਰੂਰ। ਕੀ ਪਤਾ ਪ੍ਰਤਾਪ, ਖੂਨ ਉਬਾਲਾ ਮਾਰਦਾ ਏ।
ਮੈਂ ਜ਼ਿਆਦਾ ਨਹੀਂ ਸੁਣਿਆ, ਖੰਗੂਰਾ ਜਿਹਾ ਮਾਰ ਕੇ ਅੰਦਰ ਆ ਗਿਆ। ਮੈਨੂੰ ਦੇਖ ਕੇ ਉਹਨਾਂ ਨੇ ਦੂਜੀ ਗੱਲ ਸ਼ੁਰੂ ਕਰ ਦਿੱਤੀ। ਪਹਿਲੇ ਵਿਸ਼ੇ ਤੇ ਪੂਰਨ ਵਿਰਾਮ ਲੱਗ ਗਿਆ, ਪਰ ਮੇਰੇ ਮਨ ਵਿੱਚ ਖਲਬਲੀ ਮਚ ਗਈ। ਪਾਪਾ ਦਿੱਲੀ ਵਿੱਚ ਰਹਿੰਦੇ ਹਨ। ਸਾਲਾਂ ਪੁਰਾਣੀ ਇੱਕ ਧੁੰਦਲੀ ਤਸਵੀਰ ਦਿਮਾਗ ਵਿੱਚ ਬਣਨ ਲੱਗੀ, ਬੇਚੈਨੀ ਜਿਹੀ ਹੋਣ ਲੱਗੀ। ਰਾਤ ਨੂੰ ਜਦੋਂ ਮੰਮੀ ਮੇਰੇ ਰਸਤੇ ਦੇ ਲਈ ਖਾਣਾ ਬਣਾ ਰਹੀ ਸੀ ਤਾਂ ਚਾਬੀ ਲੈ ਕੇ ਮੈਂ ਚੁੱਪ ਚਪੀਤੇ ਉਹਨਾਂ ਦੀ ਅਲਮਾਰੀ ਖੋਲ੍ਹੀ। ਲਾਕਰ ਵਿੱਚ ਉਹਨਾਂ ਥਾਵਾਂ ਦੀ ਛਾਣਬੀਣ ਕੀਤੀ ਜਿੱਥੇ ਮੰਮੀ ਆਪਣੇ ਪੇਪਰ ਰੱਖਦੀ ਸੀ। ਥੋੜ੍ਹੀ ਮੁਸ਼ਕਿਲ ਤੋਂ ਬਾਅਦ ਪਾਪਾ ਦੀ ਫੋਟੋ, ਫੋਨ ਨੰਬਰ, ਪਤਾ ਸਭ ਮਿਲ ਗਿਆ। ਮੈਂ ਤੁਰੰਤ ਉਸ ਨੂੰ ਜੇਬ ਵਿੱਚ ਪਾ ਲਿਆ। ਅਚਾਨਕ ਇੱਕ ਪੇਪਰ ਤੇ ਮੇਰੀ ਨਜ਼ਰ ਅਟਕ ਗਈ ਤੇ ਮੈਂ ਹੈਰਾਨ ਰਹਿ ਗਿਆ। ਉਹ ਮੰਮੀ ਤੇ ਪ੍ਰਤਾਪ ਅੰਕਲ ਦੀ ਕੋਰਟ ਮੈਰਿਜ ਦੀ Copy ਸੀ। ਮੈਂ ਬੁੱਤ ਬਣਿਆ ਖੜਾ ਰਿਹਾ। ਉਦੋਂ ਹੀ ਮੰਮੀ ਆ ਗਈ। ਮੇਰੇ ਹੱਥ 'ਚੋਂ ਚਾਬੀ ਲੈ ਕੇ ਕਹਿਣ ਲੱਗੇ, ਅਲਮਾਰੀ ਕਿਉਂ ਖੋਲ੍ਹੀ ਤੂੰ? ਮੇਰੀ ਨਵੀਂ ਵਾਈਟ ਸ਼ਰਟ ਨਹੀਂ ਮਿਲ ਰਹੀ ਸੀ। ਮੈਂ ਜਲਦ ਹੀ ਬਹਾਨਾ ਬਣਾਇਆ, ਤੇਰੇ ਅਟੈਚੀ ਵਿੱਚ ਉੱਪਰ ਹੀ ਰੱਖ ਦਿੱਤੀ ਹੈ ਮੈਂ। ਠੀਕ ਹੈ ਮੰਮੀ, ਮੈਂ ਦੇਖਦਾ। ਮੈਂ ਪਲਟ ਕੇ ਜਾਂਦੇ ਦੇਖਿਆ, ਮੰਮੀ ਆਪਣੇ ਕਾਗਜ਼ ਪੱਤਰਾਂ ਨੂੰ ਇਕੱਠੇ ਕਰ ਰਹੀ ਸੀ। ਫਿਰ ਉਹਨਾਂ ਨੇ ਅਲਮਾਰੀ ਬੰਦ ਕਰ ਦਿੱਤੀ। ਸਟੇਸ਼ਨ ਤੇ ਮੰਮੀ ਰੋਣ ਲੱਗੀ। ਮੈਂ ਪਹਿਲੀ ਵਾਰ ਉਹਨਾਂ ਤੋਂ ਅਲੱਗ ਹੋ ਕੇ ਕਿਤੇ ਜਾ ਰਿਹਾ ਸੀ। ਮੈਂ ਉਹਨਾਂ ਨੂੰ ਸਮਝਾਇਆ। ਟ੍ਰੇਨ ਚੱਲ ਪਈ। ਰੋਂਦੀ ਮਾਂ ਨੂੰ ਪ੍ਰਤਾਪ ਅੰਕਲ ਨੇ ਆਪਣੀਆਂ ਬਾਹਾਂ ਦਾ ਸਹਾਰਾ ਦਿੱਤਾ ਤੇ ਉਹਨਾਂ ਨੂੰ ਲੈ ਕੇ ਸਟੇਸ਼ਨ ਤੋਂ ਬਾਹਰ ਚੱਲ ਪਿਆ। ਟ੍ਰੇਨ ਨੇ ਰਫ਼ਤਾਰ ਫੜ ਲਈ। ਮੈਂ ਬੇਫਿਕਰ ਹੋ ਕੇ ਟੇਕ ਲਗਾ ਕੇ ਬੈਠ ਗਿਆ। ਮੰਮੀ ਇਕੱਲੀ ਨਹੀਂ ਸੀ, ਪਰ ਮੇਰੇ ਅੰਦਰ ਜਿਵੇਂ ਕੁਝ ਧੜਕੂ ਜਿਹਾ ਲੱਗ ਗਿਆ ਸੀ। ਆਪਣੇ ਜੀਵਨ ਦੀ ਇੰਨੀ ਵੱਡੀ ਸੱਚਾਈ ਉਹਨਾਂ ਨੇ ਮੇਰੇ ਤੋਂ ਲੁਕਾ ਕੇ ਰੱਖੀ। ਮੈਂ ਦਿੱਲੀ ਪਹੁੰਚ ਗਿਆ। ਦਿੱਲੀ ਬਹੁਤ ਹੀ ਵੱਡਾ ਸ਼ਹਿਰ ਹੈ। ਮੇਰਾ ਹੋਟਲ ਬਹੁਤ ਜ਼ਿਆਦਾ ਮਹਿੰਗਾ ਨਹੀਂ ਸੀ। ਮੈਂ ਬੈਂਕ ਆਉਣ ਜਾਣ ਲੱਗਾ। ਚੰਗੇ ਲੋਕ ਸੀ। ਹਫ਼ਤੇ ਵਿੱਚ ਹੀ ਫਲੈਟ ਮਿਲ ਜਾਣ ਦਾ ਧਰਵਾਸ ਵੀ ਮਿਲ ਗਿਆ ਸੀ। ਰਾਤ ਨੂੰ ਰੋਜ਼ ਮੰਮੀ ਘੰਟਾ ਘੰਟਾ ਮੇਰੇ ਨਾਲ ਗੱਲ ਕਰਦੀ, ਪੂਰੇ ਦਿਨ ਦੀ ਡਿਟੇਲ ਦਿੰਦੀ। ਮੈਂ ਉਹਨਾਂ ਨਾਲ ਗੱਲਾਂ ਕਰਦਾ ਕਰਦਾ ਸੌਂ ਜਾਂਦਾ। ਅੱਜ ਪਹਿਲਾ ਸੰਡੇ ਸੀ। ਮੈਨੂੰ ਦੇਰ ਤੱਕ ਸੌਣ ਦੀ ਆਦਤ ਨਹੀਂ ਸੀ, ਪਰ ਮੇਰੀ ਅੱਖ ਦੇਰ ਨਾਲ ਖੁੱਲ੍ਹੀ। ਚਾਹ ਪੀਂਦੇ ਪੀਂਦੇ ਮੈਂ ਉਹ ਪੇਪਰ ਕੱਢੇ ਜੋ ਮੰਮੀ ਦੀ ਅਲਮਾਰੀ ਵਿੱਚੋਂ ਚੱਕੇ ਸੀ। ਪਤਾ ਦੇਖਿਆ ਤੇ ਪਿਤਾ ਦੀ ਤਸਵੀਰ ਦੇਖਣ ਲੱਗਾ। ਪਤਲਾ ਜਿਹਾ, ਬਿਨਾਂ ਆਕਰਸ਼ਣ ਵਾਲਾ ਵਿਅਕਤੀ ਜੋ ਕਿਸੇ ਵੀ ਰੂਪ ਵਿੱਚ ਮੇਰੀ ਸੋਹਣੀ ਮਾਂ ਦੇ ਕਾਬਿਲ ਨਹੀਂ ਸੀ, ਪਰ ਉਸਨੇ ਇੱਕ ਛੋਟੇ ਜਿਹੇ ਬੱਚੇ ਨਾਲ ਉਹਨਾਂ ਨੂੰ ਘਰੋਂ ਕੱਢ ਦਿੱਤਾ, ਤਲਾਕ ਦੇ ਦਿੱਤਾ।
ਮੇਰੀ ਮਾਂ ਬੇਸਹਾਰਾ ਪੁੱਤਰ ਦੇ ਨਾਲ ਨਿਆਂ ਦੀ ਆਸ ਵਿੱਚ ਸੰਘਰਸ਼ ਕਰਦੀ ਰਹੀ ਤੇ ਅੰਤ ਵਿੱਚ ਅਦਾਲਤ ਦੇ ਦੁਆਰਾ ਬੱਚੇ ਦੀ ਪਰਵਰਿਸ਼ ਦੇ ਲਈ ਗੁਜ਼ਾਰਾ ਭੱਤਾ ਤੇ ਇੱਕ ਫਲੈਟ ਮਿਲ ਗਿਆ। ਮਾਂ ਨੂੰ ਠਹਿਰ ਮਿਲ ਗਈ। ਬਾਅਦ ਵਿੱਚ ਉਹ ਵੀ ਨੌਕਰੀ ਕਰਨ ਲੱਗੀ। ਜ਼ਿੰਦਗੀ ਪਟੜੀ ਤੇ ਆ ਗਈ ਸੀ। ਇਹਨਾਂ ਨੂੰ ਮਿਲਣਾ ਪੈਣਾ, ਸਾਲਾਂ ਪੁਰਾਣਾ ਹਿਸਾਬ ਕਿਤਾਬ ਕਰਨਾ, ਮੈਂ ਮਨ ਹੀ ਵਿੱਚ ਕਿਹਾ। ਨਹਾ ਧੋ ਕੇ ਨਾਸ਼ਤਾ ਕੀਤਾ ਤੇ ਟੈਕਸੀ ਕਰਕੇ ਪੜ੍ਹੇ ਹੋਏ ਪਤੇ ਵੱਲ ਚੱਲ ਪਿਆ। ਠੀਕ ਸਥਾਨ ਤੇ ਪਹੁੰਚ ਗਿਆ। ਪੁਰਾਣੇ ਪਰੰਪਰਿਕ ਢੰਗ ਨਾਲ ਬਣਿਆ ਮਕਾਨ ਸੀ। ਉਹ ਇੱਕ ਪੁਰਾਣਾ ਆਲੀਸ਼ਾਨ ਬੰਗਲਾ ਸੀ, ਪਰ ਦੇਖ ਰੇਖ ਤੋਂ ਬਗੈਰ ਉਦਾਸ ਜਿਹਾ ਸੀ। ਸਾਲਾਂ ਤੋਂ ਰੰਗ ਰੋਗਨ ਦਾ ਮੂੰਹ ਨਾ ਦੇਖਣ ਵਾਲਾ ਬੰਗਲਾ ਬੇਤਰਤੀਬੀ ਨਾਲ ਉੱਗੇ ਪੌਦਿਆਂ ਤੇ ਕੁਝ ਦਰਖਤਾਂ ਵਾਲੇ ਇੱਕ ਸੰਘਣੇ ਬਗੀਚੇ ਨਾਲ ਘਿਰਿਆ ਸੀ। ਮੈਨੂੰ ਅਜੀਬ ਜਿਹਾ ਲੱਗ ਰਿਹਾ ਸੀ। ਮੈਂ ਹਿੰਮਤ ਕਰਕੇ ਬੈਲ ਵਜਾ ਦਿੱਤੀ। ਅੱਜ ਸੰਡੇ ਆ, ਜ਼ਰੂਰ ਸਾਰੇ ਘਰ ਹੀ ਹੋਣਗੇ। ਮੈਨੂੰ ਤਾਂ ਪਤਾ ਨਹੀਂ ਸੀ ਕਿ ਘਰ ਵਿੱਚ ਕੌਣ-ਕੌਣ ਹੈ। ਜ਼ਰੂਰ ਮੰਮੀ ਨਾਲ ਸੰਬੰਧ ਟੁੱਟਣ ਤੋਂ ਬਾਅਦ ਪਾਪਾ ਨੇ ਦੂਸਰਾ ਵਿਆਹ ਕਰ ਲਿਆ ਹੋਵੇਗਾ। ਕਈ ਮਿੰਟ ਬਾਅਦ ਦਰਵਾਜ਼ਾ ਖੁੱਲ੍ਹਿਆ ਸੀ। ਸਾਹਮਣੇ ਪਾਪਾ ਹੀ ਸੀ। ਲੰਬੇ, ਪਤਲੇ, ਕੁਝ ਉਦਾਸ ਜਿਹੇ ਲੱਗ ਰਹੇ ਸੀ। ਦਾੜ੍ਹੀ ਵੀ ਵਧੀ ਹੋਈ ਸੀ। ਪਜਾਮਾ ਕੁੜਤਾ ਪਾਏ ਹੋਏ ਉਹ ਕਿਤੋਂ ਵੀ ਮੇਰੀ ਸੋਹਣੀ ਮਾਂ ਦੀ ਬਰਾਬਰੀ ਨਹੀਂ ਸੀ ਕਰ ਰਹੇ। ਕੌਣ ਹੋ ਤੁਸੀਂ? ਪਾਪਾ ਦੇ ਚਿਹਰੇ ਤੇ ਜਗਿਆਸਾ ਉੱਭਰੀ। ਮੈਂ ਮੈਂ ਜੱਸ, ਮਿਸਿਜ਼ ਰੋਜ਼ੀ ਕੱਕੜ ਦਾ ਬੇਟਾ। ਉਹ ਜੱਸ? ਪਾਪਾ ਮੇਰੇ ਗੱਲ੍ਹ ਤੇ ਹੱਥ ਫੇਰਦੇ ਹੋਏ ਨਮ ਅੱਖਾਂ ਨਾਲ ਕਹਿਣ ਲੱਗੇ, ਕਿੰਨਾ ਵੱਡਾ ਹੋ ਗਿਆ ਤੂੰ, ਪੋਪੂ ਬੁਲਾਉਂਦਾ ਹੁੰਦਾ ਸੀ ਮੈਂ ਤੈਨੂੰ। ਆ ਜਾ, ਆ ਜਾ, ਅੰਦਰ ਆ ਜਾ। ਇੱਕ ਵਿਰਾਨ ਚਿਹਰੇ ਤੇ ਬਹਾਰ ਆ ਗਈ। ਮੰਮੀ ਦੇਖੋ, ਪੋਪੂ ਆਇਆ। ਮੈਂ ਅੰਦਰ ਆ ਗਿਆ। ਘਰ ਵਿੱਚ ਸਭ ਕੁਝ ਸੀ, ਪਰ ਘਰ ਸੰਭਾਲਣ ਵਾਲੀ ਔਰਤ ਦੀ ਗੈਰ ਹਾਜ਼ਰੀ ਕਾਰਨ ਉਦਾਸੀ ਫੈਲੀ ਹੋਈ ਸੀ ਤੇ ਸਭ ਬਿਖਰਿਆ ਹੋਇਆ ਸੀ। ਦਾਦੀ ਵੀ ਪਾਪਾ ਵਾਂਗ ਹੀ ਪਤਲੇ ਜਿਹੇ ਸਰੀਰ ਦੀ ਸੀ। ਵੀਲ ਚੇਅਰ ਤੇ ਬੈਠੇ ਦਾਦਾ ਜੀ ਦੇ ਦਰਸ਼ਨ ਵੀ ਹੋਏ। ਮੈਂ ਸਭ ਦੇ ਪੈਰੀਂ ਹੱਥ ਲਾਇਆ। ਸਭ ਮੈਨੂੰ ਦੇਖ ਕੇ ਖੁਸ਼ ਸੀ, ਪਰ ਬੇਜਾਨ ਜਿਹੇ ਘਰ, ਵਾਤਾਵਰਨ ਤੇ ਘਰ ਦੇ ਮੈਂਬਰਾਂ ਦੇ ਚਿਹਰੇ ਤੇ ਪੱਕੀ ਵਿਰਾਨੀ ਛਾਈ ਹੋਈ ਸੀ। ਮੈਂ ਇੱਧਰ-ਉੱਧਰ ਦੇਖਦੇ ਸਵਾਲ ਕੀਤਾ, ਹੋਰ ਕੌਣ ਹੈ ਦਾਦੀ? ਬੇਟਾ, ਅਸੀਂ ਤਿੰਨੇ ਹੀ ਹਾਂ। ਘਰ ਵਿੱਚ ਮਾਂ ਨੂੰ ਛੱਡਣ ਤੋਂ ਬਾਅਦ ਪਾਪਾ ਨੇ ਦੂਜਾ ਵਿਆਹ ਨਹੀਂ ਕੀਤਾ? ਮੈਂ ਪਾਪਾ ਵੱਲ ਦੇਖ ਕੇ ਕਿਹਾ। ਮੇਰੇ ਅੰਦਾਜ਼ ਵਿੱਚ ਤਲਖੀ ਸੀ। ਨਹੀਂ, ਪਰ ਮੈਂ ਤੇਰੀ ਮਾਂ ਨੂੰ ਨਹੀਂ ਛੱਡਿਆ।
ਮੰਮੀ, ਤੁਸੀਂ ਪੋਪੂ ਦੇ ਕੋਲ ਬੈਠੋ, ਮੈਂ ਚਾਹ ਬਣਾ ਕੇ ਲਿਆਉਣਾ। ਪਾਪਾ ਕਿਚਨ ਵਿੱਚ ਚਲੇ ਗਏ। ਦੋ ਬਜ਼ੁਰਗ ਬੇਸਹਾਰਾ ਇੱਕ ਟੱਕ ਦੇਖਦੀਆਂ ਅੱਖਾਂ, ਉਹ ਨਜ਼ਰਾਂ ਜਿਵੇਂ ਮੇਰੀ ਆਤਮਾ ਵਿੱਚ ਉਤਰੀ ਜਾ ਰਹੀਆਂ ਸੀ। ਮੈਨੂੰ ਬੇਚੈਨੀ ਜਿਹੀ ਹੋਈ। ਅਚਾਨਕ ਦਾਦੀ ਨੇ ਪੁੱਛਿਆ, ਤੈਨੂੰ ਰੋਜ਼ੀ ਨੇ ਇੱਥੇ ਆਉਣ ਤੋਂ ਰੋਕਿਆ ਨਹੀਂ? ਦਾਦੀ, ਉਹਨਾਂ ਨੂੰ ਨਹੀਂ ਪਤਾ ਕਿ ਮੈਂ ਇੱਥੇ ਆਇਆ। ਕੀ ਹਾਲ ਹੈ ਉਸਦਾ ਤੇ ਤੂੰ ਕੀ ਕਰ ਰਿਹਾ ਹੈ? ਸਾਲਾਂ ਬਾਅਦ ਤੈਨੂੰ ਦੇਖ ਕੇ ਸਾਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਹੋਈ। ਤੇਰੇ ਦਾਦਾ ਜੀ ਅਧਰੰਗ ਦੇ ਸ਼ਿਕਾਰ ਹਨ, ਠੀਕ ਤਰ੍ਹਾਂ ਬੋਲ ਨਹੀਂ ਸਕਦੇ। ਅਸੀਂ ਸਭ ਨੇ ਤੈਨੂੰ ਮਿਲਣ ਦੀ ਆਸ ਹੀ ਛੱਡ ਦਿੱਤੀ ਸੀ। ਦਾਦੀ, ਮੈਨੂੰ ਬੈਂਕ ਵਿੱਚ ਜੌਬ ਮਿਲ ਗਈ ਹੈ, ਇੱਥੇ ਹੀ ਤੁਹਾਡੇ ਸ਼ਹਿਰ ਵਿੱਚ। ਮੰਮੀ ਨੇ ਬਹੁਤ ਤਕਲੀਫਾਂ ਹੰਢਾਈਆਂ, ਇਕੱਲੇ ਮੈਨੂੰ ਪਾਲਿਆ ਪੋਸਿਆ ਆਪਣੀ ਹਿੰਮਤ ਨਾਲ। ਤੁਸੀਂ ਸਭ ਨੇ ਤਾਂ ਕੋਈ ਖੋਜ ਖਬਰ ਹੀ ਨਹੀਂ ਲਈ। ਵੈਸੇ ਮੰਮੀ ਠੀਕ ਹੈ। ਦਾਦੀ ਚੁੱਪਚਾਪ ਮੈਨੂੰ ਦੇਖਦੀ ਰਹੀ। ਫਿਰ ਕਹਿਣ ਲੱਗੀ, ਤੇਰੀ ਮਾਂ ਨੇ ਅਦਾਲਤ ਤੋਂ ਆਰਡਰ ਲਿਆ ਸੀ ਕਿ ਤੇਰਾ ਬਾਪ ਜੇਕਰ ਤੈਨੂੰ ਮਿਲਣ ਦੀ ਕੋਸ਼ਿਸ਼ ਵੀ ਕਰੇਗਾ ਤਾਂ ਉਹ ਉਸ ਤੇ ਕੇਸ ਕਰ ਦੇਵੇਗੀ। ਕਿਉਂ? ਮੈਂ ਬੇਚੈਨ ਜਿਹਾ ਹੋ ਗਿਆ। ਤੇਰੀ ਮਾਂ ਨੇ ਅਦਾਲਤ ਤੋਂ ਇਜਾਜ਼ਤ ਲਈ ਹੋਈ ਸੀ। ਉਸਨੇ ਤੇਰੇ ਬਾਪ ਨੂੰ ਖਤਰਨਾਕ, ਮਾਨਸਿਕ ਰੋਗੀ ਤੇ ਹਿੰਸਕ ਕਿਹਾ ਸੀ। ਉਸਨੇ ਦੱਸਿਆ ਸੀ ਕਿ ਤੇਰਾ ਬਾਪ ਤੇਰੀ ਮਾਂ ਦਾ ਮਾਨਸਿਕ ਤੇ ਸਰੀਰਕ ਸ਼ੋਸ਼ਣ ਕਰਦਾ। ਉਸਨੇ ਡਾਕਟਰ ਪ੍ਰਤਾਪ ਦੁਆਰਾ ਬਣਾਈ ਝੂਠੀ ਮੈਡੀਕਲ ਰਿਪੋਰਟ ਅਦਾਲਤ ਵਿੱਚ ਪੇਸ਼ ਕੀਤੀ ਸੀ, ਜਿਸ ਵਿੱਚ ਤੇਰੇ ਪਾਪਾ ਦੇ ਸਰੀਰਕ ਤੇ ਮਾਨਸਿਕ ਹਾਲਾਤ ਦਾ ਵੇਰਵਾ ਹੈ। ਦਾਦੀ ਲਗਾਤਾਰ ਬੋਲ ਰਹੀ ਸੀ। ਦਾਦੀ, ਤੁਸੀਂ ਇਹ ਸਾਰੀਆਂ ਕੀ ਮਨਘੜਤ ਕਹਾਣੀਆਂ ਸੁਣਾ ਕੇ ਮੇਰੀ ਮਾਂ ਦੇ ਬਾਰੇ ਵਿੱਚ ਊਟ ਪਟਾਂਗ ਬੋਲ ਰਹੇ ਹੋ? ਮੈਂ ਕਿਉਂ ਝੂਠ ਬੋਲੂੰਗੀ ਬੇਟਾ, ਸਭ ਸੱਚ ਆ। ਤੇਰੀ ਮਾਂ ਨੇ ਸਿਰਫ ਫਲੈਟ ਤੇ ਪੈਸਿਆਂ ਦੇ ਲਈ ਮੇਰੇ ਸਿੱਧੇ ਸਾਦੇ ਪੁੱਤਰ ਨਾਲ ਵਿਆਹ ਕੀਤਾ ਸੀ। ਉਸ ਦਾ ਡਾਕਟਰ ਪ੍ਰਤਾਪ ਦੇ ਨਾਲ ਵਿਆਹ ਤੋਂ ਪਹਿਲਾਂ ਹੀ ਰਿਸ਼ਤਾ ਸੀ। ਰੰਗ ਰੂਪ ਵਿੱਚ ਸਧਾਰਨ ਮੇਰੇ ਪੁੱਤਰ ਨਾਲ ਉਸ ਦੀ ਗੱਡੀ ਨਹੀਂ ਚੱਲੀ। ਉਹ ਉਸ ਨੂੰ ਰਾਸ ਨਹੀਂ ਆਇਆ। ਸੌ ਝੂਠੀਆਂ ਕਹਾਣੀਆਂ ਘੜ ਕੇ ਉਸਨੇ ਤੇਰੇ ਪਾਪਾ ਨਾਲ ਤੋੜ ਵਿਛੋੜਾ ਕਰ ਲਿਆ। ਤੇਰੇ ਪਾਲਣ ਪੋਸ਼ਣ ਦੇ ਲਈ ਮੋਟੀ ਰਕਮ ਤੇ ਫਲੈਟ ਦਾ ਦਾਅਵਾ ਕੀਤਾ, ਜਿਸ ਨੂੰ ਅਦਾਲਤ ਨੇ ਸਵੀਕਾਰ ਕਰ ਲਿਆ। ਪਾਪਾ ਨੇ ਕੁਝ ਨਹੀਂ ਕਿਹਾ? ਮੈਂ ਪੂਰੀ ਗੱਲ ਸੁਣਨ ਤੋਂ ਬਾਅਦ ਦਾਦੀ ਨੂੰ ਪੁੱਛਿਆ। ਦਾਜ, ਸ਼ੋਸ਼ਣ ਤੇ ਘਰੇਲੂ ਹਿੰਸਾ ਦਾ ਅਜਿਹਾ ਡਰ ਤੇਰੀ ਮਾਂ ਨੇ ਮੇਰੇ ਡਰਪੋਕ ਪੁੱਤਰ ਨੂੰ ਦਿਖਾਇਆ ਕਿ ਉਹ ਉਸੇ ਤਰ੍ਹਾਂ ਹੀ ਕਰਦਾ ਰਿਹਾ ਜਿਵੇਂ ਉਹ ਕਹਿੰਦੀ ਗਈ।
ਮੈਂ ਨਿਸ਼ਬਦ ਬੈਠਾ ਰਿਹਾ। ਅੱਜ ਵੀਹ ਹਜ਼ਾਰ ਰੁਪਏ ਵਿੱਚ ਤੇਰਾ ਬਾਪ ਸਾਡੇ ਪਤੀ ਪਤਨੀ ਦਾ ਪਾਲਣ ਪੋਸ਼ਣ ਕਰ ਰਿਹਾ। ਖੁਦ ਖਾਣਾ ਬਣਾਉਂਦਾ, ਖਵਾਉਂਦਾ, ਨੌਕਰੀ ਕਰਦਾ, ਸਮਾਨ, ਦਵਾਈ ਵਗੈਰਾ ਲਿਆਉਂਦਾ। ਸਾਡੇ ਫਰਜ਼ਾਂ ਦੇ ਕਾਰਨ ਨਾ ਕਿਤੇ ਜਾ ਸਕਦਾ, ਨਾ ਕਿਸੇ ਨੂੰ ਘਰੇ ਬੁਲਾਉਂਦਾ। ਕਾਲ ਕੋਠੜੀ ਦੀ ਸਜ਼ਾ ਭੁਗਤ ਰਿਹਾ ਤੇਰਾ ਬਾਪ। ਨਾ ਕੀਤੇ ਗਏ ਅਪਰਾਧ ਦੀ ਸਜ਼ਾ ਝੱਲ ਰਿਹਾ। ਦਾਦੀ ਸਿਸਕੀਆਂ ਲੈਣ ਲੱਗੀ ਤਾਂ ਕਿ ਪਾਪਾ ਉਹਨਾਂ ਨੂੰ ਸੁਣ ਨਾ ਲੈਣ। ਮੈਂ ਸੁੰਨ ਹੋਇਆ ਬੈਠਾ ਸੀ। ਮੇਰੇ ਵਿੱਚ ਇੰਨੀ ਹਿੰਮਤ ਹੀ ਨਹੀਂ ਸੀ ਬਚੀ ਕਿ ਮੈਂ ਦਾਦੀ ਨੂੰ ਦਿਲਾਸਾ ਦਿੰਦਾ। ਮੈਂ ਤੈਨੂੰ ਸਭ ਕੁਝ ਦੱਸਿਆ ਕਿਉਂਕਿ ਤੇਰਾ ਬਾਪ ਆਪਣੇ ਮੂੰਹੋਂ ਤੈਨੂੰ ਕੁਝ ਵੀ ਨਹੀਂ ਦੱਸੇਗਾ। ਦਾਦੀ ਦਾ ਵਾਰਤਾਲਾਪ ਫਿਰ ਬੰਦ ਹੋ ਗਿਆ ਕਿਉਂਕਿ ਪਾਪਾ ਟਰੇ ਵਿੱਚ ਖਾਣੇ ਦਾ ਬਹੁਤ ਸਾਰਾ ਸਮਾਨ ਲੈ ਕੇ ਮੁਸਕਰਾਉਂਦੇ ਹੋਏ ਅੰਦਰ ਆ ਰਹੇ ਸੀ। ਪਾਪਾ ਨੇ ਦਾਦੀ ਦੀਆਂ ਅੱਖਾਂ ਵਿੱਚ ਹੰਝੂ ਦੇਖ ਕੇ ਉਹਨਾਂ ਨੂੰ ਝਿੜਕਿਆ। ਪਾਪਾ ਨੇ ਆਪਣੇ ਹੱਥਾਂ ਨਾਲ ਕੌਫੀ, ਬ੍ਰੈਡ, ਬਟਰ ਖਵਾਈ। ਫਿਰ ਦਾਦੀ ਦਾ ਮੂੰਹ ਪੂੰਝਿਆ ਤੇ ਫਿਰ ਮੈਨੂੰ ਪਿਆਰ ਨਾਲ ਖਵਾਉਣ ਲੱਗੇ। ਮਠਿਆਈ, ਪਕੌੜੀਆਂ, ਪਾਪੜ, ਚਿਪਸ, ਬ੍ਰੈਡ ਬਟਰ ਤੇ ਹੋਰ ਵੀ ਪਤਾ ਨਹੀਂ ਕੀ ਕੀ। ਮੈਂ ਅੱਖਾਂ ਵਿੱਚ ਹੰਝੂ ਭਰ ਕੇ ਸਭ ਕੁਝ ਖਾਂਦਾ ਰਿਹਾ। ਢਿੱਡ ਭਰ ਗਿਆ ਸੀ ਤਾਂ ਵੀ। ਬਹੁਤ ਦੇਰ ਬਾਅਦ ਮੈਂ ਆਉਣ ਦੇ ਲਈ ਉੱਠਿਆ। ਵਾਰੀ-ਵਾਰੀ ਸਭ ਦੇ ਪੈਰੀਂ ਹੱਥ ਲਾਏ। ਉਹ ਵੀ ਨਿਸ਼ਬਦ ਅੱਖਾਂ ਨਾਲ ਹੀ ਅਸ਼ੀਰਵਾਦ ਦਿੰਦੇ ਰਹੇ। ਮੈਂ ਕਿਹਾ, ਪਾਪਾ, ਮੈਂ ਇੱਥੇ ਹੀ ਆ ਕੇ ਤੁਹਾਡੇ ਸਭ ਦੇ ਨਾਲ ਰਹਾਂਗਾ। ਸ਼ਾਮ ਨੂੰ ਹੀ ਹੋਟਲ ਵਿੱਚੋਂ ਸਾਰਾ ਸਮਾਨ ਲੈ ਕੇ ਆਉਂਦਾ ਹਾਂ। ਬੇਟਾ, ਤੇਰੀ ਮਾਂ ਇਸ ਦਾ ਵਿਰੋਧ ਕਰੂਗੀ, ਨਾਰਾਜ਼ ਹੋਊਗੀ, ਆਪਾਂ ਸਾਰੇ ਮੁਸੀਬਤ ਵਿੱਚ ਪੈ ਜਾਵਾਂਗੇ। ਪਾਪਾ ਕਹਿਣ ਲੱਗੇ। ਕੁਝ ਨਹੀਂ ਹੋਵੇਗਾ, ਤੁਸੀਂ ਬੇਫਿਕਰ ਰਹੋ। ਅਸੀਂ ਦੋਨੋਂ ਇੱਕ ਦੂਜੇ ਨੂੰ ਦੇਖਦੇ ਰਹੇ। ਅਚਾਨਕ ਪਤਾ ਨਹੀਂ ਕਿਸ ਭਾਵਨਾ ਨਾਲ ਲਬਰੇਜ਼ ਹੋ ਕੇ ਮੈਂ ਉਹਨਾਂ ਨਾਲ ਲਿਪਟ ਗਿਆ। ਉਹਨਾਂ ਨੇ ਵੀ ਮੈਨੂੰ ਬਾਹਾਂ ਵਿੱਚ ਭਰ ਲਿਆ। ਭਰੇ ਮਨ ਨਾਲ ਮੈਂ ਉੱਥੋਂ ਵਾਪਸ ਆਇਆ। ਸਮਾਨ ਪੈਕ ਕਰਦੇ ਹੋਏ ਮੈਂ ਕਈ ਫੈਸਲੇ ਲਏ। ਦੂਜੇ ਦਿਨ ਇੱਕ ਕੈਬ ਬੁੱਕ ਕਰਕੇ ਸਮਾਨ ਲੈ ਕੇ ਪਾਪਾ ਦੇ ਕੋਲ ਜਾਣ ਹੀ ਲੱਗਾ ਸੀ ਕਿ ਉਦੋਂ ਹੀ ਮੰਮੀ ਦਾ ਫੋਨ ਆ ਗਿਆ। ਜੱਸ, ਤੂੰ ਅੱਜ ਫੋਨ ਹੀ ਨਹੀਂ ਕੀਤਾ। ਹਾਂ, ਮੈਂ ਬਿਜ਼ੀ ਸੀ, ਸਵੇਰੇ ਪਾਪਾ ਨੂੰ ਮਿਲਣ ਗਿਆ ਸੀ। ਕੀ? ਤੈਨੂੰ ਉਹਨਾਂ ਦੇ ਘਰ ਦਾ ਪਤਾ ਕਿਵੇਂ ਲੱਗਿਆ? ਤੂੰ ਮੇਰੇ ਤੋਂ ਪੁੱਛੇ ਬਿਨਾਂ ਉੱਥੇ ਜਾਣ ਦੀ ਹਿੰਮਤ ਕਿਵੇਂ ਕੀਤੀ? ਮੰਮੀ ਚੀਕਣ ਲੱਗੀ ਸੀ। ਉਹ ਬਹੁਤ ਗੁੱਸੇ ਵਿੱਚ ਸੀ। ਉਹ ਸਭ ਕੁਝ ਮੈਂ ਬਾਅਦ ਵਿੱਚ ਦੱਸਾਂਗਾ, ਪਹਿਲਾਂ ਤੁਸੀਂ ਦੱਸੋ, ਤੁਸੀਂ ਇੰਨੇ ਸਾਲ ਕਿੰਨੀਆਂ ਗੱਲਾਂ ਮੇਰੇ ਤੋਂ ਲੁਕੋ ਕੇ ਰੱਖੀਆਂ। ਉਹਨਾਂ ਤੇ ਤੁਸੀਂ ਸ਼ੋਸ਼ਣ ਦਾ ਆਰੋਪ ਲਗਾਉਂਦੇ ਰਹੇ ਤੇ ਮੈਨੂੰ ਦੱਸਿਆ ਕਿ ਪਾਪਾ ਨੇ ਤੁਹਾਨੂੰ ਤਲਾਕ ਦੇ ਦਿੱਤਾ, ਜਦਕਿ ਇਹਨਾਂ ਸਭ ਗੱਲਾਂ ਵਿੱਚ ਕੋਈ ਸੱਚਾਈ ਨਹੀਂ ਸੀ।
ਇਹ ਸਭ ਕਹਾਣੀ ਤੈਨੂੰ ਕਿਸ ਨੇ ਸੁਣਾਈ ਆ? ਜੱਸ, ਸਭ ਝੂਠ ਹੈ। ਤਾਂ ਸੱਚ ਕੀ ਹੈ ਮੰਮੀ, ਦੱਸੋ ਨਾ। ਕਿ ਤੁਸੀਂ ਤੇ ਪ੍ਰਤਾਪ ਅੰਕਲ ਵਿਆਹ ਤੋਂ ਪਹਿਲਾਂ ਇੱਕ ਦੂਜੇ ਦੇ ਨਜ਼ਦੀਕੀ ਦੋਸਤ ਨਹੀਂ ਸੀ? ਪਾਪਾ ਨਾਲ ਵਿਆਹ ਤੋਂ ਬਾਅਦ ਤੁਹਾਨੂੰ ਲੱਗਿਆ ਕਿ ਇੰਨੇ ਸਿੱਧੇ ਸਧਾਰਨ ਜਿਹੇ ਵਿਅਕਤੀ ਨਾਲ ਤੁਹਾਡਾ ਗੁਜ਼ਾਰਾ ਸੰਭਵ ਨਹੀਂ, ਤਾਂ ਤੁਸੀਂ ਉਹਨਾਂ ਤੋਂ ਪਾਸੇ ਹੋਣ ਲਈ ਉਹਨਾਂ ਤੇ ਝੂਠੇ ਆਰੋਪ ਲਗਾਏ। ਫਲੈਟ ਤੇ ਗੁਜ਼ਾਰੇ ਭੱਤੇ ਦੇ ਲਈ ਅਦਾਲਤ ਵਿੱਚ ਅਰਜ਼ੀ ਦਿੱਤੀ। ਸਭ ਕੁਝ ਤੁਹਾਡੀ ਯੋਜਨਾ ਦੇ ਅਨੁਸਾਰ ਹੋਇਆ। ਬਸ ਗੜਬੜ ਇਹ ਹੋਈ ਕਿ ਸਾਰੀ ਸੱਚਾਈ ਮੇਰੇ ਸਾਹਮਣੇ ਆ ਗਈ। ਤੈਨੂੰ ਝੂਠੀ ਤੇ ਮਨਘੜਤ ਕਹਾਣੀ ਦੱਸੀ ਗਈ ਹੈ ਜੱਸ। ਮੈਂ ਸੱਚ ਤੇ ਝੂਠ ਦਾ ਫਰਕ ਕਰ ਸਕਦਾ ਮੰਮੀ। ਪਾਪਾ ਨੇ ਆਪਣੇ ਮੂੰਹੋਂ ਇੱਕ ਸ਼ਬਦ ਤੁਹਾਡੇ ਖਿਲਾਫ ਨਹੀਂ ਕਿਹਾ, ਪਰ ਫਿਰ ਵੀ ਮੈਂ ਸਭ ਕੁਝ ਜਾਣ ਗਿਆ ਹਾਂ। ਤੁਸੀਂ ਅੰਕਲ ਨਾਲ ਚੁੱਪਚਾਪ ਕੋਰਟ ਮੈਰਿਜ ਕਰ ਲਈ, ਕਿਉਂਕਿ ਇਸ ਰਿਸ਼ਤੇ ਨੂੰ ਜੱਗ ਜ਼ਾਹਰ ਕਰਨ ਤੇ ਤੁਹਾਨੂੰ ਤਲਾਕ ਤੋਂ ਬਾਅਦ ਵਾਲਾ ਗੁਜ਼ਾਰਾ ਭੱਤਾ ਨਹੀਂ ਸੀ ਮਿਲਣਾ। ਦੂਜੇ ਪਾਸੇ ਸੰਨਾਟਾ ਪਸਰ ਗਿਆ। ਮੰਮੀ ਇੱਕਦਮ ਚੁੱਪ ਹੋ ਗਈ। ਖੈਰ ਛੱਡੋ ਮੰਮੀ, ਤੁਸੀਂ ਅੰਕਲ ਦੇ ਨਾਲ ਖੁਸ਼ੀ-ਖੁਸ਼ੀ ਰਹੋ। ਤੁਸੀਂ ਮੇਰੇ ਲਈ ਬਹੁਤ ਕੁਝ ਕੀਤਾ। ਮੈਂ ਤੁਹਾਨੂੰ ਬਹੁਤ ਪਿਆਰ ਕਰਦਾ। ਪੁੱਤਰ ਦਾ ਫਰਜ਼ ਨਿਭਾਵਾਂਗਾ, ਪਰ ਹਜੇ ਮੈਂ ਆਪਣੇ ਪਾਪਾ ਦੇ ਕੋਲ ਜਾ ਰਿਹਾ। ਉਹਨਾਂ ਨੂੰ, ਮੇਰੇ ਬਜ਼ੁਰਗ ਬਿਮਾਰ ਦਾਦੇ ਦਾਦੀ ਨੂੰ ਮੇਰੀ ਲੋੜ ਹੈ। ਜੱਸ, ਇਸ ਤਰ੍ਹਾਂ ਮੈਨੂੰ ਤੂੰ ਇਕੱਲਾ ਨਹੀਂ ਛੱਡ ਸਕਦਾ। ਤੁਸੀਂ ਇਕੱਲੇ ਕਿੱਥੇ ਹੋ? ਅੰਕਲ ਤੁਹਾਡੇ ਨਾਲ ਆ। ਮੈਂ ਵੀ ਆਉਂਦਾ ਰਹਾਂਗਾ। ਮਾਂ ਹੋ ਤੁਸੀਂ ਮੇਰੇ। ਜੱਸ, ਯਾਦ ਰੱਖੀਂ, ਮੈਂ ਅਦਾਲਤ ਵਿੱਚੋਂ ਤੇਰੀ ਕਸਟਡੀ ਲਈ ਸੀ, ਜਿਸ ਵਿੱਚ ਤੇਰੇ ਬਾਪ ਤੋਂ ਤੇਰੀ ਇੱਕ ਨਿਸ਼ਚਿਤ ਦੂਰੀ ਤੈਅ ਕੀਤੀ ਸੀ। ਤੈਨੂੰ ਪਾਉਣ ਦੇ ਲਈ ਦੁਬਾਰਾ ਅਦਾਲਤ ਦਾ ਦਰਵਾਜ਼ਾ ਖੜਕਾਵਾਂਗੀ। ਤੇਰਾ ਬਾਪ ਮੁਸ਼ਕਲ ਵਿੱਚ ਪੈ ਜਾਵੇਗਾ। ਮੰਮੀ, ਤੁਸੀਂ ਮੈਨੂੰ ਧਮਕੀ ਦੇ ਰਹੇ ਹੋ? ਯਾਦ ਰੱਖਿਓ, ਮੈਂ ਪੱਚੀ ਸਾਲ ਦਾ ਹੋ ਗਿਆ। ਆਪਣੀ ਮਰਜ਼ੀ ਨਾਲ ਕਿਤੇ ਵੀ ਰਹਿ ਸਕਦਾ। ਅਦਾਲਤ ਵਿੱਚ ਤੁਹਾਡੇ ਝੂਠ ਦਾ ਪਰਦਾ ਫਾਸ਼ ਕਰ ਸਕਦਾ। ਦੂਜੇ ਪਾਸੇ ਫਿਰ ਸੰਨਾਟਾ ਛਾ ਗਿਆ। ਕੁਝ ਦੇਰ ਬਾਅਦ ਮੰਮੀ ਦੀਆਂ ਸਿਸਕੀਆਂ ਦੀ ਆਵਾਜ਼ ਆਈ। ਉਹਨਾਂ ਨੇ ਕਿਹਾ, ਮੇਰੇ ਤੋਂ ਭੁੱਲ ਹੋ ਗਈ ਬੇਟਾ, ਮੈਨੂੰ ਮਾਫ ਕਰ ਦੇ, ਵਾਪਸ ਆ ਜਾ। ਆਵਾਂਗਾ ਮੰਮੀ, ਪਰ ਬਾਪ ਦੇ ਪ੍ਰਤੀ ਵੀ ਮੇਰਾ ਕੁਝ ਫਰਜ਼ ਹੈ। ਪਾਪਾ ਹੁਣ ਤੁਹਾਨੂੰ ਗੁਜ਼ਾਰਾ ਭੱਤਾ ਨਹੀਂ ਭੇਜ ਸਕਣਗੇ। ਬਹੁਤ ਆਰਥਿਕ ਕਸ਼ਟ ਝੱਲਿਆ ਉਹਨਾਂ ਨੇ। ਉਹਨਾਂ ਦੇ ਬੋਝ ਨੂੰ ਘੱਟ ਕਰਨ ਜਾ ਰਿਹਾ ਹਾਂ। ਤੁਹਾਨੂੰ ਤੇ ਪ੍ਰਤਾਪ ਅੰਕਲ ਨੂੰ ਨਵੇਂ ਜੀਵਨ ਦੀਆਂ ਸ਼ੁਭ ਕਾਮਨਾਵਾਂ।
ਕਹਿ ਕੇ ਮੈਂ ਫੋਨ ਕੱਟ ਦਿੱਤਾ। ਟੈਕਸੀ ਆ ਗਈ ਸੀ। ਸਾਰਾ ਸਮਾਨ ਲੱਦ ਕੇ ਮੈਂ ਫੋਨ ਰਾਹੀਂ ਪਾਪਾ ਨੂੰ ਸੂਚਿਤ ਕੀਤਾ, ਪਾਪਾ ਮੈਂ ਆ ਰਿਹਾ ਹਾਂ, ਰਾਤ ਦਾ ਖਾਣਾ ਇਕੱਠੇ ਖਾਵਾਂਗੇ। ਆਓ ਬੇਟਾ, ਅਸੀਂ ਸਾਰੇ ਤੇਰਾ ਹੀ ਇੰਤਜ਼ਾਰ ਕਰ ਰਹੇ ਹਾਂ, ਪਾਪਾ ਨੇ ਖੁਸ਼ੀ-ਖੁਸ਼ੀ ਕਿਹਾ। ਮੈਂ ਫੋਨ ਕੱਟ ਦਿੱਤਾ। ਮੇਰੇ ਚਿਹਰੇ ਤੇ ਸੰਤੁਸ਼ਟੀ ਭਰੀ ਮੁਸਕਾਨ ਫੈਲ ਗਈ। ਦਿਲ ਵਿੱਚ ਫੈਲੀ ਧੋਖੇ ਦੀ ਕਾਲਖ ਨੂੰ ਧੋਣ ਲਈ ਪੂਰੀ ਤਿਆਰੀ ਕਰ ਲਈ ਸੀ ਮੈਂ। ਬਾਪ ਦੀ ਛਤਰ ਛਾਇਆ ਵਿੱਚ ਮੇਰਾ ਭਵਿੱਖ ਮੇਰਾ ਰਾਹ ਦੇਖ ਰਿਹਾ ਸੀ। ਤਾਂ ਦੋਸਤੋ, ਉਮੀਦ ਹੈ ਤੁਹਾਨੂੰ ਮੇਰਾ ਇਹ ਫੈਸਲਾ ਬਹੁਤ ਪਸੰਦ ਆਇਆ ਹੋਵੇਗਾ, ਕਿਉਂਕਿ ਬਾਕੀ ਦੀ ਰਹਿੰਦੀ ਜ਼ਿੰਦਗੀ ਮੈਂ ਪਾਪਾ ਦੇ ਨਾਲ ਬਿਤਾਉਣ ਜਾ ਰਿਹਾ ਹਾਂ। ਚੰਗੀ ਲੱਗੀ ਕਹਾਣੀ ਲਾਈਕ ਸ਼ੇਅਰ ਵੀ ਕਰਿਓ ਤੇ ਚੈਨਲ ਨੂੰ ਜੇਕਰ ਪਹਿਲੀ ਵਾਰ ਸੁਣ ਰਹੇ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। ਇਸੇ ਤਰ੍ਹਾਂ ਦੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਪਰਿਵਾਰਕ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਇਹ ਕਹਾਣੀ ਸੁਣਨ ਲਈ, ਵਕਤ ਦੇਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ। ਤਦ ਤੱਕ ਤੁਸੀਂ ਚੈਨਲ ਉੱਪਰ ਪਈਆਂ ਬਾਕੀ ਕਹਾਣੀਆਂ ਦਾ ਆਨੰਦ ਜ਼ਰੂਰ ਲੈਂਦੇ ਰਹੋ। ਸ਼ੁਕਰੀਆ।